ਪੱਤਰਕਾਰ ਬੰਧੂ ਦਾ ਸਵਾਗਤ ਕਰਨਾ। ਔਰ ਲਗਾਤਾਰ ਪਿਛਲੇ ਅੱਠ ਦਸ ਦਿਨ ਤੋਂ ਮੈਂ ਜਿੱਥੇ ਵੀ ਪ੍ਰਚਾਰ ਲਈ ਗਿਆ, ਚਾਹੇ ਉਹ ਗੁਰਦਾਸਪੁਰ ਗਿਆ, ਬਟਾਲਾ ਗਿਆ, ਕਾਦੀਆਂ ਗਿਆ, ਲਗਾਤਾਰ ਪੱਤਰਕਾਰ ਮੇਰੇ ਕੋਲ ਇਹ ਸਵਾਲ ਪੁੱਛੇ ਕਰਦੇ ਸੀ ਕਿ ਆਪ ਦੇ ਲੋਕ ਕਹਿੰਦੇ ਨੇ ਕਿ ਕੇਜਰੀਵਾਲ ਨੂੰ ਨਜਾਇਜ਼ ਜਿਹੜਾ ਫਸਾਇਆ ਜਾਏਗਾ। ਔਰ ਮੈਂ ਹਰ ਪੱਤਰਕਾਰ ਨੂੰ ਇਹ ਜਵਾਬ ਦਿੱਤਾ ਕਿ ਦੇਖੋ, ਗੱਲ ਇਹ ਹੈ ਕਿ ਇਹ ਇਹਦੇ ਵਿੱਚ ਕੋਈ ਬੀਜੇਪੀ ਦਾ ਕੋਈ ਲੈਣਾ ਦੇਣਾ ਨਹੀਂ ਇਹਦੇ ਨਾਲ। ਇਹਦੀ ਇਨਕੁਆਇਰੀ ਈਡੀ ਕਰੇ ਕਰਦੀ ਹੈ ਔਰ ਈਡੀ ਨੇ ਨੌ ਨੌ ਵਾਰ ਸੰਮਨ ਇਹਨਾਂ ਨੂੰ ਭੇਜੇ ਨੇ ਕਰਕੇ। ਕਿਤੇ ਨਾ ਕਿਤੇ ਕਰਪਸ਼ਨ ਹੋਈ ਹੈ ਸੌ ਕਰੋੜ ਰੁਪਏ ਦੀ, ਇਸੇ ਕਰਕੇ ਉਹਨੂੰ ਉਹਨਾਂ ਗ੍ਰਿਫਤਾਰ ਕੀਤਾ। ਔਰ ਅੱਜ ਤੇ ਹਾਈ ਕੋਰਟ ਨੇ ਵੀ ਉਹ 'ਤੇ ਮੋਹਰ ਲਗਾਤੀ ਵੀ ਇਹ ਜਿਹੜੇ ਰਹੇ ਲੋਕ ਨਾ, ਕੇਜਰੀਵਾਲ ਜਿਹੜਾ ਮੇਨ ਸ਼ਰਾਬ ਘੁਟਾਲੇ ਦਾ ਜਿਹੜਾ ਉਹ ਹੈ ਮਾਸਟਰਮਾਈਂਡ। ਇਸ ਕਰਕੇ ਅੱਜ ਅੱਜ ਕੋਈ ਸ਼ੰਕਾ ਨਹੀਂ ਰਹੀ। ਜਿਹੜੇ ਕੇਜਰੀਵਾਲ ਦੇ ਆਪ ਦੇ ਲੋਕ ਜਿਹੜੇ ਬਾਰ-ਬਾਰ ਬੋਲੇ ਕਰਦੇ, ਮੇਰੇ ਕੋਲ ਕੁਐਸਚਨ ਪੁੱਛੇ ਕਰਦੇ ਵੀ ਦੱਸੋ ਜੀ, ਇਹ ਬੀਜੇਪੀ ਦੇ ਲੋਕ ਨਜਾਇਜ਼ ਕਰੇ ਕਰਦੇ ਨੇ ਔਰ ਕੇਜਰੀਵਾਲ ਨੂੰ ਰਿਜ਼ਾਈਨ ਕਰਨਾ ਚਾਹੀਦਾ। ਔਰ ਵੈਸੇ ਤੇ ਜਿਹੜੀ ਆਪ ਪਾਰਟੀ ਹੈ, ਇਹ ਤੇ ਮਤਲਬ ਤੁਸੀਂ ਪੰਜਾਬ 'ਚ ਦੇਖ ਲਓ ਇਹਨਾਂ ਦੇ ਹਾਲਾਤ, ਝੂਠ ਬੋਲਣ 'ਚ ਮਾ- ਮਾਹਿਰ ਨੇ, ਕਿੰਨੀ ਸਫਾਈ ਨਾਲ ਝੂਠ ਬੋਲਦੇ ਨੇ। ਕਿਸ- ਜਿਸ ਤਰੀਕੇ ਨਾਲ ਇਹਨਾਂ ਨੇ ਪੂਰੇ ਪੰਜਾਬ 'ਚ ਮਤਲਬ ਚੁਣਾਵ ਦੇ ਸਮੇਂ ਝੂਠ ਬੋਲਿਆ ਔਰ ਇੱਕ ਵੀ ਆਪਣਾ ਵਾਅਦਾ ਪੂਰਾ ਨਹੀਂ ਕੀਤਾ ਕਰਕੇ ਅੱਜ ਇਹ ਸਾਰੇ ਲੋਕ ਜਿਹੜੇ ਇਸ ਤੁਹਾਡੇ ਸਾਹਮਣੇ ਨੇ। ਔਰ ਪੰਜਾਬ 'ਚ ਵੀ ਜਿਹੜੀ ਇਹ ਪਾਲਿਸੀ ਜਿਹੜੀ ਆਈ ਹੈ, ਇਹ ਜੋ ਦਿੱਲੀ 'ਚ ਪਾਲਿਸੀ ਆਈ ਸ਼ਰਾਬ ਦੀ, ਉਹੀ ਪੰਜਾਬ 'ਚ ਆਈ ਹੈ। ਔਰ ਪੰਜਾਬ 'ਚ ਵੀ ਦੇਖਿਓ ਤੁਸੀਂ, ਇਹ ਲੋਕ ਕਿਤੇ ਨਾ ਕਿਤੇ ਇਨਵੋਲਵ ਹੋਣੇ ਨੇ ਕਰਕੇ। ਔਰ ਆਉਣ ਵਾਲੇ ਸਮੇਂ 'ਚ ਦੇਖੋ, ਜਿਹੜਾ ਚੋਰ ਹੈ ਉਹ ਤੇ ਫਸਣਾ ਚਾਹੀਦਾ, ਉਹਨੂੰ ਤਾਂ ਫੜਨਾ ਚਾਹੀਦਾ। ਔਰ ਮੋਦੀ ਜੀ ਵੀ ਹਰ ਆਪਣੇ ਭਾਸ਼ਣ 'ਚ ਕਹਿੰਦੇ ਵੀ ਮੈਂ ਜਿਹੜੇ ਜਿਹੜੇ ਐਸੇ ਲੋਕ ਨੇ ਜਿਨ੍ਹਾਂ ਨੇ ਕਰਪਸ਼ਨ ਕੀਤੀ ਦੀ ਹੈ, ਜਿਹੜੇ ਚੋਰ ਨੇ, ਉਹਨਾਂ ਨੂੰ ਸਪੇਅਰ ਨਹੀਂ ਕੀਤਾ ਜਾਏਗਾ। ਸੋ ਪਾਰਟੀ ਨੇ ਸਾਰੇ ਸਾਰੇ ਪਾਰਟੀ ਦੇ ਪ੍ਰਮੁੱਖ ਲੋਕ ਆਏ ਨੇ ਤੇ ਮੇਨ ਇਹੋ ਹੀ ਹੈ ਕਿ ਅੱਜ ਜਿਹੜਾ ਪੰਜਾਬ 'ਚ ਚਲੇ ਗਿਆ ਲਗਾਤਾਰ ਵੀ ਬੀਜੇਪੀ ਫਸਾਈ ਕਰਦੀ ਹੈ ਜਾਂ ਪਾਰਟੀ ਦੇ ਮਤਲਬ ਲੋਕ ਕਰੇ ਕਰਦੇ ਨੇ, ਅਹ ਕੇਜਰੀਵਾਲ ਨਾਲ ਨਜਾਇਜ਼ ਕਰੇ ਕਰਦੇ ਨੇ, ਸਾਹਮਣੇ ਆ ਗਿਆ ਸਭ ਕੁਝ ਤੇ ਕੋਰਟ ਨੇ।
ਅੱਜ ਦੀ ਪ੍ਰੈਸ ਕਾਨਫਰੰਸ ਦੀ ਭੂਮਿਕਾ ਆਪ ਸਭ ਦੇ ਸਾਹਮਣੇ ਰੱਖੀ ਹੈ ਔਰ ਇਸ ਪ੍ਰੈਸ ਕਾਨਫਰੰਸ 'ਚ ਸਾਡੀ ਪਾਰਟੀ ਦੇ ਸਭ ਪ੍ਰਮੁੱਖ ਨੇਤਾ ਔਰ ਇਸ ਲੋਕ ਸਭਾ ਹਲਕੇ ਦੇ ਉਮੀਦਵਾਰ ਦਿਨੇਸ਼ ਸਿੰਘ ਬੱਬੂ ਜੀ ਵੀ ਵਿਰਾਜਮਾਨ ਨੇ।
ਅਧਿਅਕਸ਼ ਜੀ ਨੇ ਸਾਰਿਆਂ ਦਾ ਨਾਮ ਲੈ ਕੇ ਇੰਟਰੋਡਕਸ਼ਨ ਕਰਾਤੀ ਹੈ। ਅੱਜ ਦੀ ਪ੍ਰੈਸ ਕਾਨਫਰੰਸ ਦਾ ਮਤਲਬ ਇਹ ਹੈ ਕਿ ਅਰਵਿੰਦ ਕੇਜਰੀਵਾਲ, ਆਮ ਆਦਮੀ ਪਾਰਟੀ ਜਿਹੜੀ ਕਿ ਨੈਤਿਕਤਾ ਦੀ ਦੁਹਾਈ ਦਿੰਦੀ ਸੀ ਔਰ ਇਹਨੂੰ ਰਾਜਨੀਤਿਕ ਦਵੇਸ਼ ਦੇ ਨਾਲ, ਬਦਲੇ ਦੀ ਭਾਵਨਾ ਦੇ ਨਾਲ, ਚੁਣਾਵ ਨੂੰ ਮੱਦੇਨਜ਼ਰ ਰੱਖਦੇ ਹੋਏ ਕੀਤੀ ਗਈ ਕਾਰਵਾਈ ਕਹਿ ਰਹੇ ਸੀ। ਈਡੀ ਦੀ ਗ੍ਰਿਫਤਾਰੀ ਨੂੰ ਲੈ ਕੇ ਸ਼ਰਾਬ ਘੁਟਾਲੇ 'ਚ ਜਿਹੜੀ ਅਰਵਿੰਦ ਕੇਜਰੀਵਾਲ ਜੀ ਦੀ ਗ੍ਰਿਫਤਾਰੀ ਹੋਈ, ਉਹਦੇ ਤਰੀਕੇ ਨੂੰ ਲੈ ਕੇ ਮਾਨਨੀय ਹਾਈ ਕੋਰਟ ਦੇ ਅੰਦਰ ਇਹ ਗਏ ਕਿ ਈਡੀ ਨੇ ਜਿਸ ਜਿਸ ਤਰੀਕੇ ਨਾਲ ਸਾਨੂੰ ਗ੍ਰਿਫਤਾਰ ਕੀਤਾ ਉਹ ਗਲਤ ਹੈ। ਉਹਨੂੰ ਚੈਲੰਜ ਕੀਤਾ ਉਹਨਾਂ ਨੇ ਔਰ ਰਾਜਨੀਤਿਕ ਇਲਜ਼ਾਮ ਲਗਾਏ। ਲੇਕਿਨ ਕੱਲ ਜਿਹੜਾ ਫੈਸਲਾ ਆਇਆ, ਮੈਨੂੰ ਲੱਗਦਾ ਕਿ ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਨੂੰ ਅਗਰ ਅਗਰ ਥੋੜੀ ਜਿਹੀ ਵੀ ਨਾਤੀ ਨੈਤਿਕਤਾ ਅੱਜ ਬਚੀ ਹੈ, ਵੈਸੇ ਨੈਤਿਕਤਾ ਹੈ ਨਹੀਂ ਇਹਨਾਂ 'ਚ। ਇਹ ਨੈਤਿਕਤਾ ਦੀਆਂ, ਲੋਕਤੰਤਰ ਦੀਆਂ, ਸੰਵਿਧਾਨ ਦੀਆਂ ਗੱਲਾਂ ਕਰਕੇ ਲੋਕਤੰਤਰ ਨੂੰ ਤਰ-ਤਰ ਕਰਨ ਵਾਲੇ ਇਹ ਉਹੀ ਅਰਵਿੰਦ ਕੇਜਰੀਵਾਲ ਹੈ ਜਿਹੜਾ ਕਹਿੰਦਾ ਸੋਨੀਆ ਨੂੰ ਅੰਦਰ ਕਰੋ। ਮੈਂ ਤਾਂ ਕਈ ਵਾਰੀ ਹੈਰਾਨ ਹੋਣਾ ਕਿ ਜਿਹੜਾ ਇਹ ਇੰਡੀਆ ਗਠਬੰਧਨ ਦਾ ਜਿਹੜਾ ਕੁਨਬਾ ਹੈ, ਇਹ ਇੱਕ ਦੂਜੇ ਨਾਲ ਬਹਿੰਦਾ ਕਿੱਦਾਂ ਹੈ? ਇਹ ਕੇਜਰੀਵਾਲ ਇਹ ਕਹਿੰਦਾ ਹੁੰਦਾ ਸੀ ਕਿ ਅਗਰ ਕਿਸੇ ਤੇ ਇਲਜ਼ਾਮ ਲੱਗ ਜੇ ਤੇ ਉਹਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ, ਤੇ ਅੱਜ ਤਿਹਾੜ ਜੇਲ੍ਹ 'ਚ ਬੈਠਾ ਹੈ। ਇਤਨੀ ਬੇਸ਼ਰਮੀ, ਸੱਤਾ ਦਾ ਇੰਨਾ ਲਾਲਚ, ਔਰ ਉਹ ਬੰਦਾ ਜਿਹੜਾ ਅੰਨਾ ਅੰਦੋਲਨ 'ਚ ਕਹਿੰਦਾ ਸੀ ਕਿ ਮੈਨੂੰ ਬੱਚਿਆਂ ਦੀ ਸਹੁੰ, ਮੈਂ ਕੁਰਸੀ ਤੇ ਨਹੀਂ ਬਹਿਣਾਗਾ, ਮੈਂ ਮੁੱਖ ਮੰਤਰੀ ਨਹੀਂ ਬਣਨਾ, ਲੇਕਿਨ ਉਹਦਾ ਅਸਲੀ ਚਿਹਰਾ ਕਿੱਦਾਂ ਸਮਝ ਆ ਰਿਹਾ? ਈਡੀ ਨੇ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਨ ਤੋਂ ਬਾਅਦ ਜੁਡੀਸ਼ੀਅਲ ਕਸਟਡੀ 'ਚ ਚਲਾ ਗਿਆ ਹੈ ਤਿਹਾੜ ਜੇਲ੍ਹ। ਬੇਸ਼ਰਮੀ ਦੀ ਹੱਦ ਇਹ ਹੈ ਕਿ ਹੁਣ ਤੱਕ ਵੀ ਰਿਜ਼ਾਈਨ ਨਹੀਂ ਕਰ ਰਿਹਾ। ਇੱਦਾਂ ਦਾ ਆਜ਼ਾਦ ਦੇਸ਼ ਦੇ ਅੰਦਰ ਇੱਦਾਂ ਦਾ ਕੋਈ ਉਦਾਹਰਣ ਹੈ? ਨੈਤਿਕਤਾ ਨਿਭਾਈ ਸੀ ਅਡਵਾਨੀ ਜੀ ਨੇ, ਨੈਤਿਕਤਾ ਨਿਭਾਈ ਸੀ ਮਦਨ ਲਾਲ ਖੁਰਾਨਾ ਨੇ। ਉਹਨਾਂ ਦੇ ਨਾਂ ਹੀ ਆਏ ਸੀ, ਡਾਇਰੀ 'ਚ ਨਾਂ ਹੀ ਲਿਖਿਆ ਸੀ। ਉਹਨਾਂ ਨੇ ਕਿਹਾ ਮੈਂ ਪਾਰਲੀਮੈਂਟ ਛੱਡ ਰਿਹਾ, ਰਿਜ਼ਾਈਨ ਕਰਤਾ ਕਿ ਜਦ ਤੱਕ ਮੈਂ ਸਾਫ ਪਾਕ ਸਾਫ ਨਹੀਂ ਹੋਵਾਂਗਾ। ਇਹ ਵੀ ਕਿਹਾ ਮੈਂ ਉਦ ਤੱਕ ਚੁਣਾਵ ਹੀ ਨਹੀਂ ਲੜਾਂਗਾ। ਲੇਕਿਨ ਇਹ ਐਸਾ ਪਤਾ ਨਹੀਂ ਡਰਾਮੇਬਾਜ਼ ਪੱਲੇ ਪੈ ਗਈ ਪਾਰਟੀ, ਝੂਠ ਦਾ ਪੁਲੰਦਾ ਪਾਰਟੀ ਪੱਲੇ ਪੈ ਗਈ। ਔਰ ਕੱਲ ਜੋ ਕੋਰਟ ਨੇ ਇਹਨਾਂ ਦਾ ਹਾਲ ਕੀਤਾ ਹੈ, ਉਹਦੇ ਬਾਵਜੂਦ ਵੀ ਬੇਸ਼ਰਮੀ ਦੇ ਨਾਲ ਨਾ ਫਿਰ ਸ਼ਾਮ ਨੂੰ ਪੰਜ ਵਜੇ ਉਹਨਾਂ ਦੇ ਪੱਤਰਕਾਰ ਆ- ਜਿਹੜੇ ਉਹਨਾਂ ਦੇ ਪ੍ਰਵਕਤਾ ਉਹ ਆ ਗਏ। ਪਤਾ ਨਹੀਂ ਕਿਸ ਮੂੰਹ ਨਾਲ ਆਉਂਦੇ ਨੇ, ਸਮਝ ਨਹੀਂ ਆਉਂਦੀ। ਕੋਰਟ ਕਹਿੰਦੀ ਈਡੀ ਦੀ ਗ੍ਰਿਫਤਾਰੀ ਬਿਲਕੁਲ ਜਾਇਜ਼ ਹੈ। ਇਹਨਾਂ ਨੇ ਕੀ ਕਿਹਾ ਸੀ ਜੀ ਕਿ ਗ੍ਰਿਫਤਾਰੀ ਜਾਇਜ਼ ਨਹੀਂ ਹੈ ਜੀ, ਤਰੀਕਾ ਠੀਕ ਨਹੀਂ ਹੈ। ਕੋਰਟ ਨੇ ਇਹ ਕਿਹਾ ਕਿ ਤੁਹਾਨੂੰ ਇਹਨਾਂ ਨੇ ਅਕਤੂਬਰ ਤੋਂ ਲੈ ਕੇ ਹੁਣ ਤੱਕ ਨੌ ਨੌ ਸੰਮਨ ਭੇਜੇ, ਤੁਸੀਂ ਇਹਨਾਂ ਨੂੰ ਕਹਿ ਰਹੇ ਸੀ ਕਿ ਵੀਡੀਓ ਕਾਨਫਰੰਸ ਨਾਲ ਮੇਰੇ ਕੋਲੋਂ ਪੁੱਛਤਾਲ ਕਰ ਲਓ। ਇਹ ਮੁਜਰਿਮ ਤੈਅ ਨਹੀਂ ਕਰੇਗਾ, ਧਿਆਨ ਨਾਲ ਸੁਣ ਲੈਣਾ, ਮੁਜਰਿਮ ਤੈਅ ਨਹੀਂ ਕਰੇਗਾ ਕਿ ਏਜੰਸੀ ਨੇ ਆਪਣੀ ਪੁੱਛ ਪੜਤਾਲ ਕਿਸ ਤਰੀਕੇ ਨਾਲ ਕਰਨੀ ਹੈ। ਔਰ ਮਜ਼ੇ ਦੀ ਗੱਲ ਇਹ ਹੈ ਕਿ ਇਹ ਇੰਨਾ ਹੀ ਨਹੀਂ ਕਿਹਾ ਉਹਨਾਂ ਨੇ, ਉਹਨਾਂ ਨੇ ਕਿਹਾ ਮੁੱਖ ਮੰਤਰੀ ਦੇ ਨਾਤੇ ਵੀ, ਆਮ ਆਦਮੀ ਪਾਰਟੀ ਦੇ ਕਨਵੀਨਰ ਦੇ ਨਾਤੇ ਵੀ ਪ੍ਰਥਮ ਦ੍ਰਿਸ਼ਟੀ ਦੇ ਅੰਦਰ ਤੁਹਾਡਾ ਰੋਲ ਜਿਹੜਾ ਉਹ ਦਿਖਾਈ ਦੇ ਰਿਹਾ, ਤੁਸੀਂ ਇਹ ਜਿਹੜੀ ਗ੍ਰਿਫਤਾਰੀ ਹੈ ਬਿਲਕੁਲ ਕਿਸੇ ਨਿਯਮ ਦਾ ਉਲੰਘਣ ਨਹੀਂ ਹੈ।
सर, संजय सिंह की ओर से।
आगे मेरे को पूरा करने दो ना। अभी वो तीसरा पॉइंट जो उन्होंने उठाया, ਉਹਨਾਂ ਨੇ ਕਿਹਾ ਜੀ ਕਿ ਜਿਹੜੇ ਗਵਾਹ ਨੇ, ਜਿਨ੍ਹਾਂ ਦੇ ਬਿਆਨ ਤੁਸੀਂ ਲੈ ਕੇ ਜਿਸ ਆਧਾਰ ਦੇ ਉੱਤੇ ਈਡੀ ਸਾਨੂੰ ਇਹ ਕਹਿ ਰਹੀ ਹੈ ਕਿ ਮੁਜਰਿਮ ਨੇ, ਉਹ ਉਹਨਾਂ ਨੇ ਜੀ ਉਹ ਬੌਂਡ ਦਿੱਤੇ ਜੀ, ਉਹ ਜੀ ਚੁਣਾਵ ਲੜ ਰਹੇ ਆ। ਉਹਨਾਂ ਨੇ ਪਹਿਲੇ ਬਿਆਨ ਕੁਝ ਹੋਰ ਦਿੱਤੇ, ਬਾਅਦ ਚ ਬਿਆਨ ਜਦੋਂ ਸਾਡਾ ਨਾਂ ਲੈ ਲਿਆ ਉਹਨਾਂ ਨੂੰ ਜ਼ਮਾਨਤ ਦੇਤੀ। ਕੋਰਟ ਨੇ ਕਿਹਾ ਕਿ ਜਿਹੜੇ ਉਹ ਬਿਆਨ ਹੈ ਉਹ ਮੈਜਿਸਟ੍ਰੇਟ ਦੇ ਨੇ ਲਏ ਹੈ। ਤੁਸੀਂ ਮਜ਼ੇਦਾਰ ਗੱਲ ਸੁਣਨਾ ਨਾ ਕਿ ਮੈਜਿਸਟ੍ਰੇਟ ਨੇ ਜੱਜ ਦੇ ਸਾਹਮਣੇ ਬਿਆਨ ਲਿਆ, ਤੂੰ ਜੱਜ ਦੀ ਕ੍ਰੈਡੀਬਿਲਿਟੀ ਦੇ ਉੱਤੇ ਪ੍ਰਸ਼ਨ ਚਿੰਨ੍ਹ ਉਠਾਉਣਾ ਚਾਹੁੰਦੇ ਹੋ? ਜਿਨ ਇੰਨੀ ਲਤਾੜ ਅੱਜ ਤੱਕ ਕਿਸੇ ਨੂੰ ਨਹੀਂ ਸੁਣ ਦੇਖੀ ਕਿ ਜਿਸ ਤਰੀਕੇ ਨਾਲ ਕੋਰਟ ਨੇ ਇਹਨਾਂ ਨੂੰ ਧੋ ਧੋ ਕੇ ਲਤਾੜਿਆ ਕਿ ਬਈ ਉਹ ਜੱਜ ਨੇ ਬਿਆਨ ਲਿਆ। ਔਰ ਇਹ ਕੋਰਟ ਤੈਅ ਕਰਦੀ ਹੈ ਕਿਹਨੂੰ ਗਵਾਹ ਬਣਾਉਣਾ ਹੈ ਤੇ ਕਿਹਨੂੰ ਗਵਾਹ ਨਹੀਂ ਬਣਾਉਣਾ। ਔਰ ਨਾਲੇ ਇੱਕ ਹੋਰ ਵੱਡੀ ਗੱਲ ਜਿਹੜਾ ਬੀਜੇਪੀ ਨੂੰ ਵੀ ਕਹੀ ਜਾਂਦੇ ਬਈ ਮੋਦੀ ਕਰਵਾ ਰਿਹਾ, ਬੀਜੇਪੀ ਕਰਵਾ ਰਹੀ ਹੈ, ਕੋਰਟ ਨੇ ਸਾਫ਼-ਸਾਫ਼ ਕਿਹਾ ਇਹ ਮਾਮਲਾ ਸਰਕਾਰ ਤੇ ਕੇਜਰੀਵਾਲ ਦਾ ਨਹੀਂ ਹੈ, ਇਹ ਮਾਮਲਾ ਈਡੀ ਤੇ ਕੇਜਰੀਵਾਲ ਦਾ। ਐਡੇ ਵੱਡੀ ਲਤਾੜ ਪੈਣ ਤੋਂ ਬਾਅਦ ਅੱਜ ਵੀ ਅਗਰ ਆਮ ਆਦਮੀ ਪਾਰਟੀ ਇਹ ਕਹੇ ਕਿ ਅਸੀਂ ਨੈਤਿਕਤਾ ਦੇ ਆਧਾਰ ਤੇ ਰਾਜਨੀਤੀ ਕਰਦੇ ਹਾਂ, ਇਹ ਤੇ ਭ੍ਰਸ਼ਟਾਚਾਰ ਖਤਮ ਕਰਨ ਆਏ ਸੀ। ਇਹਨਾਂ ਨੇ ਤੇ ਭ੍ਰਸ਼ਟਾਚਾਰ ਖਤਮ ਕਰਨ ਦੇ ਲਈ ਮੈਂ ਨਿਆਣਿਆਂ ਦੀ ਸਹੁੰ ਚੁੱਕੀ ਰਾਜਨੀਤੀ 'ਚ ਨਹੀਂ ਆਵਾਂਗਾ, ਰਾਜਨੀਤੀ 'ਚ ਵੀ ਆ ਗਿਆ। ਨਿਆਣਿਆਂ ਦੀ ਸਹੁੰ ਚੁੱਕੀ ਕਿ ਮੈਂ ਮੁੱਖ ਮੰਤਰੀ ਨਹੀਂ ਬਣਾਂਗਾ, ਮੁੱਖ ਮੰਤਰੀ ਵੀ ਬਣ ਗਿਆ। ਸਹੁੰ ਚੁੱਕੀ ਕਦੀ ਵੀ ਜ਼ਿੰਦਗੀ 'ਚ ਕਾਂਗਰਸ ਨਾਲ ਸਮਝੌਤਾ ਨਹੀਂ ਕਰਾਂਗਾ, ਹੁਣ ਕਾਂਗਰਸ ਦੀ ਗੋਦੀ 'ਚ ਜਾ ਕੇ ਬਹਿ ਗਿਆ। ਇਹ ਵੀ ਕਸਮ ਖਾਧੀ ਕਿ ਕਦੀ ਬੰਗਲਾ ਨਹੀਂ ਲਵਾਂਗਾ, ਹੁਣ ਤਾਂ ਸ਼ੀਸ਼ ਮਹਿਲ ਬਣਾ ਲਿਆ। ਹਾਲਤ ਸਮਝੋ ਨਾ ਇਸ ਆਦਮੀ, ਮਤਲਬ ਗਿਰਗਟ ਵੀ ਹੁੰਦਾ ਨਾ ਜਿਹੜਾ, ਉਹ ਵੀ ਰੰਗ ਬਦਲਦੇ ਹੋਏ ਥੋੜ੍ਹਾ ਥੋੜ੍ਹਾ ਟਾਈਮ ਲਾਉਂਦਾ। ਇਹ ਤਾਂ ਇੱਕ ਮਿੰਟ 'ਚ ਗਿਰਗਿਟ ਦੀ ਤਰ੍ਹਾਂ ਆਪਣੇ ਆਪ ਨੂੰ ਬਦਲਦਾ। ਅੱਜ ਦੀ ਪ੍ਰੈਸ ਕਾਨਫਰੰਸ ਦੇ ਮਾਧਿਅਮ ਨਾਲ ਅਸੀਂ ਆਮ ਆਦਮੀ ਨੂੰ ਇਹ ਕਹਿ ਪਾਰਟੀ ਨੂੰ ਇਹ ਕਹਿਣਾ ਚਾਹੁੰਦੇ ਹਾਂ, ਉਹਨਾਂ ਦੇ ਸੁਪਰੀਮੋ ਨੂੰ ਇਹ ਕਹਿਣਾ ਚਾਹੁੰਦੇ ਹਾਂ, ਅਗਰ ਤੇਰਾ ਦੇਸ਼ ਦੀ ਜੁਡੀਸ਼ਰੀ ਅੰਦਰ, ਦੇਸ਼ ਦੇ ਲੋਕਤਾਂਤਰਿਕ ਪਰੰਪਰਾ ਦੇ ਅੰਦਰ ਵਿਸ਼ਵਾਸ ਹੈ, ਅਗਰ ਮਾਸਾ ਜੀ ਤੇਰੇ 'ਚ ਨੈਤਿਕਤਾ ਹੈ ਤੇ ਤੂੰ ਰਿਜ਼ਾਈਨ ਕਰਨਾ ਚਾਹੀਦਾ। ਲੇਕਿਨ ਉਮੀਦ ਨਹੀਂ ਹੈ ਇਹਨਾਂ ਤੋਂ। ਇਸ ਕਰਕੇ ਮੈਨੂੰ ਇਹ ਲੱਗਦਾ ਕਿ ਜਿਹੜਾ ਇਹਨਾਂ ਨੇ ਰੋਲਾ ਪਾਇਆ ਸੀ ਕਿ ਪੋਲੀਟੀਕਲ ਮੁੱਦਾ ਹੈ ਜੀ, ਇਹ ਚੁਣਾਵਾਂ ਦੇ ਅੰਦਰ ਇਹ ਜੀ ਸਾਨੂੰ ਪ੍ਰਚਾਰ ਕਰਨ ਤੋਂ ਰੋਕਿਆ ਜਾ ਰਿਹਾ ਜੀ, ਕੋਰਟ ਨੇ ਕਿਹਾ ਕਿ ਅਸੀਂ ਤੱਥਾਂ ਦੇ ਆਧਾਰ ਤੇ ਨਿਰਣੇ ਕਰਦੇ ਹਾਂ। ਕੋਰਟ ਰਾਜਨੀਤੀ ਦੇ ਬਾਹਰ ਕੀ ਹੋ ਰਿਹਾ ਉਦੋਂ ਤੋਂ ਪ੍ਰਭਾਵਿਤ ਨਹੀਂ ਹੁੰਦੀ। ਟਾਈਮਿੰਗ ਨੂੰ ਲੈ ਕੇ ਵੀ ਸਵਾਲ ਉਠਾਇਆ ਕੋਰਟ ਨੇ, ਉਹ ਉਹਨਾਂ ਦੀ ਉਸ ਤਰਕ ਨੂੰ ਵੀ ਨਕਾਰਿਆ। ਔਰ ਮੈਂ ਮਜ਼ੇ ਦੀ ਗੱਲ ਹੈ, ਬੜੀ ਦੇਰ ਤੋਂ ਜੱਜਾਂ ਦੀ ਜੱਜਮੈਂਟ ਆਉਂਦੀ ਹੈ, ਲੇਕਿਨ ਕੱਲ੍ਹ ਜਿਹੜੀ ਜੱਜਮੈਂਟ ਆਈ ਹੈ, ਜਿਹੜੇ ਜਿਹੜੇ ਪ੍ਰਸ਼ਨ ਉਹਨਾਂ ਦੇ ਵਕੀਲ ਨੇ ਖੜੇ ਕੀਤੇ ਸੀ, ਇੱਕ ਇੱਕ ਪੁਆਇੰਟ ਨੂੰ ਮਾਨਯੋਗ ਹਾਈ ਕੋਰਟ ਨੇ ਉਹਦਾ ਜਵਾਬ ਦਿੱਤਾ ਹੈ। ਤੇ ਮੈਨੂੰ ਇਹ ਲੱਗਦਾ ਕਿ ਆਮ ਆਦਮੀ ਪਾਰਟੀ ਨੂੰ ਇਸ ਵੇਲੇ ਥੋੜ੍ਹਾ ਜਿਹਾ ਵਿਚਾਰ ਕਰਨਾ ਚਾਹੀਦਾ ਕਿ ਉਹਨਾਂ ਦਾ ਚਿਹਰਾ ਨੰਗਾ ਹੋ ਚੁੱਕਿਆ। ਪੰਜਾਬ ਦੇ ਲੋਕਾਂ ਨੂੰ ਵੀ ਦੇਖਣਾ ਚਾਹੀਦਾ ਕਿ ਪੰਜਾਬ ਦੇ ਅੰਦਰ ਵੀ ਜਿਹੜੀ ਲੀਕਰ ਪਾਲਿਸੀ ਦਿੱਲੀ ਦੇ ਅੰਦਰ ਜਿਹਦੇ 'ਚ ਐਡਾ ਵੱਡਾ ਘਪਲਾ ਹੋਇਆ, ਤੇ ਇਹਦਾ ਮਤਲਬ ਪੰਜਾਬ 'ਚ ਵੀ ਦਾਲ ਪੂਰੀ ਤਰ੍ਹਾਂ ਕਾਲੀ ਹੋਏਗੀ। ਇਸ ਕਰਕੇ ਇਹਦੀ ਆਂਚ ਬੜੀ ਦੂਰ ਤੱਕ ਜਾਣੀ ਹੈ। ਇਹ ਭ੍ਰਸ਼ਟ ਲੋਕ ਨੇ, ਲੋਕਾਂ ਦੇ ਅੰਦਰ ਭਰਮ ਫੈਲਾ ਕੇ, ਝੂਠ ਫੈਲਾ ਕੇ, ਝੂਠੇ ਲਾਰੇ ਲਾ ਕੇ ਲੋਕਾਂ ਨੂੰ ਬੜਾ ਭਰਮਾ ਚੁੱਕੇ ਨੇ। ਅਸੀਂ ਇਸ ਪ੍ਰੈਸ ਕਾਨਫਰੰਸ ਦੇ ਮਾਧਿਅਮ ਦੇ ਨਾਲ ਜਿੱਥੇ ਪੰਜਾਬ ਦੀ ਜਨਤਾ ਦੇ ਅੰਦਰ ਅੱਗੇ ਅਪੀਲ ਕਰਦੇ ਹਾਂ ਕਿ ਇਹਨਾਂ ਦਾ ਜਿਹੜਾ ਚਿਹਰਾ ਪੂਰੇ ਦੇਸ਼ ਦੇ ਸਾਹਮਣੇ ਨੰਗਾ ਹੋਇਆ, ਇਹ ਆਉਣ ਵਾਲੀਆਂ ਚੋਣਾਂ ਦੇ ਅੰਦਰ ਇਹਨਾਂ ਭ੍ਰਸ਼ਟਾਚਾਰੀ ਲੋਕਾਂ ਤੋਂ ਦੂਰ ਜਾਓ। ਨਰਿੰਦਰ ਮੋਦੀ ਜਿਹੜੇ ਕਿ ਅੱਜ ਵੀ ਡੰਕੇ ਚੋਟ ਤੇ ਕਹਿ ਰਹੇ ਨੇ, ਉਹ ਰਾਜਨੀਤੀ ਲਈ ਨਹੀਂ ਕਹਿ ਰਹੇ। ਰਾਜਨੀਤੀ ਲਈ ਹੋਵੇ ਤੇ ਹੋ ਸਕਦਾ ਬਹੁਤ ਸਾਰੇ ਲੋਕ ਜਿਹੜਾ ਰੋਲਾ ਪਾਉਂਦੇ ਟਾਈਮਿੰਗ ਟਾਈਮਿੰਗ, ਉਹ ਕਹਿੰਦੇ ਇੱਕ ਵੀ ਭ੍ਰਸ਼ਟਾਚਾਰੀ ਬਾਹਰ ਨਹੀਂ ਰਹਿਣ ਦਿਆਂਗਾ। ਰੈਲੀ 'ਚ ਵੀ ਬੋਲ ਰਹੇ ਨੇ, ਅੱਜ ਵੀ ਬੋਲ ਰਹੇ ਨੇ ਕਿ ਜਿਨ੍ਹਾਂ ਨੇ ਦੇਸ਼ ਦਾ ਖਾਧਾ ਉਹਨਾਂ ਨੂੰ ਦੇਸ਼ ਨੂੰ ਲੁਟਾਉਣਾ ਪਏਗਾ। ਇੱਕ ਪਾਸੇ ਭਾਰਤੀ ਜਨਤਾ ਪਾਰਟੀ ਨਰਿੰਦਰ ਮੋਦੀ ਨੇ ਕਮਲ ਦਾ ਨਿਸ਼ਾਨ ਹੈ, ਲੋਕਾਂ ਨੂੰ ਇਹ ਕਾਂਗਰਸ ਨੂੰ ਵੀ ਬੜਾ ਦੇਖ ਲਿਆ ਹੋਇਆ, ਕਾਂਗਰਸ ਦਾ ਵੀ ਜੋ ਹਾਲ ਹੈ ਦਿੱਲੀ ਦੇ ਅੰਦਰ ਗੁੱਥਾ ਮੁੱਥੀ, ਉੱਥੇ ਪੰਜਾਬ 'ਚ ਗੁੱਥੋ ਮੁੱਥੀ, ਦਿੱਲੀ 'ਚ ਜੱਫਾ ਜੱਫੀ। ਦਿੱਲੀ ਤੇ ਉਹ ਇੱਕ ਦੂਜੇ ਨੂੰ ਗਲਵੱਕੜੀਆਂ ਪਾ ਰਹੇ ਨੇ ਔਰ ਚੋਰ ਚੋਰ ਮਸੇਰੇ ਭਾਈ। ਟੀਐਮਸੀ ਦਾ ਪੰਗਾ ਪਿਆ, ਤੇ ਉਹਨੂੰ ਉਹ- ਉਹ ਉਸ ਪੰਗੇ ਦੇ ਅੰਦਰ ਇਹ ਜਾ ਰਹੇ ਨੇ ਉੱਥੇ ਥਾਣੇ ਦੇ ਅੰਦਰ। ਇਸ ਕਰਕੇ ਅੱਜ ਪੂਰਾ ਦੇਸ਼ ਦੇ ਅੱਗੇ ਕੇਜਰੀਵਾਲ ਨੰਗਾ ਹੋ ਚੁੱਕਿਆ, ਉਹਦਾ ਚਿਹਰਾ ਨੰਗਾ ਹੋ ਚੁੱਕਿਆ। ਭ੍ਰਸ਼ਟ ਲੋਕ ਨੇ। ਅਗਰ ਮਾਸਾ ਜੀ ਵੀ ਨੈਤਿਕਤਾ ਬਚੀ ਹੈ ਤੇ ਅਸੀਂ ਇਸ ਪ੍ਰੈਸ ਕਾਨਫਰੰਸ ਦੇ ਮਾਧਿਅਮ ਨਾਲ ਅਪ- ਇਹ ਤਵੱਕੋ ਹੈ ਨਹੀਂ ਉਹਨਾਂ ਕੋਲੋਂ, ਲੇਕਿਨ ਜ਼ਰੂਰ ਇਹ ਚਾਹਾਂਗੇ ਕਿ ਥੋੜੀ ਜਿਹੀ ਵੀ ਅਗਰ ਹੈਗੀ ਹੈ, ਪੰਜਾਬੀ ਚ ਉਹਨੂੰ ਜੋ ਕਹਿੰਦੇ ਆ, ਤੇ ਰਿਜ਼ਾਈਨ ਕਰ ਦੇ।
सर, संजय सिंह के बार
कल बहुत अच्छा जवाब दिया। वो बॉन्ड को लेकर रो- शोर डाल रहे थे। कोर्ट कहती ये हमारा काम नहीं है। ਕੋਰਟ ਨੇ ਬੜਾ ਡਾਇਰੈਕਟ ਇੱਕ ਇੱਕ ਪੁਆਇੰਟ ਨੂੰ ਧੋਇਆ। ਉਹਨਾਂ ਨੇ ਉਹਨਾਂ ਨੇ ਕਿਹਾ ਕਿ ਜਿਹੜੇ ਗਵਾਹ ਬਣੇ ਨੇ, ਉਹ ਕੋਰਟ ਬਣਾਉਂਦੀ ਹੈ। ਉਹ ਈਵਨ ਈਡੀ ਵੀ ਨਹੀਂ। ਜਿਹੜਾ ਬਿਆਨ ਹੈ, ਉਹ ਬੰਦ ਕਮਰੇ 'ਚ ਹੁੰਦਾ ਹੈ, ਜੱਜ ਬੈਠਦਾ ਹੈ ਤੇ ਉਹ ਬੰ- ਦੂਸਰਾ ਬੰਦਾ ਆ ਕੇ ਗਵਾਹੀ ਦਿੰਦਾ ਹੈ। ਇਸ ਕਰਕੇ ਹੁਣ ਇਹਨਾਂ ਕੋਲ ਕੋਈ ਵੀ ਕਾਰਨ ਨਹੀਂ ਬਚਿਆ ਕਿ ਇਹ ਲੋਕਾਂ ਦੇ ਅੱਗੇ ਆ ਕੇ ਭਰਮ ਫੈਲਾਉਣਗੇ। ਲੋਕ ਇਹਨਾਂ ਦੇ ਭਰਮ 'ਚ ਨਹੀਂ ਫੈਲ ਆਉਣ ਵਾਲੇ।